eighth class exercise ਦੋ ਪੁਆਇੰਟ ਇੱਕ। ਹੇਠ ਦਿੱਤੀਆਂ ਸਮੀਕਰਨਾਂ ਨੂੰ ਹੱਲ ਕਰੋ ਅਤੇ ਉੱਤਰ ਦੀ ਜਾਂਚ ਕਰੋ। ਆਪਾਂ ਸਮੀਕਰਨਾਂ ਨੂੰ ਹੱਲ ਕਰਨਾ ਹੈ ਤੇ ਉੱਤਰ ਦੀ ਜਾਂਚ ਕਰਨਾ ਹੈ ਵੀ ਇਹ ਸਹੀ ਹੈ ਜਾਂ ਗਲਤ। ਪਹਿਲਾ ਸਵਾਲ, ਦੋ ਐਕਸ ਮਾਈਨਸ ਤਿੰਨ ਬਰਾਬਰ x ਦੋ। ਇੱਥੋਂ x ਦੀ ਵੈਲਿਊ ਕੱਢਣੀ ਹੈ। X ਵਾਲੀਆਂ ਸੰਖਿਆਵਾਂ ਖੱਬੇ ਹੱਥ, ਦੋ x minus x ਬਰਾਬਰ ਦੋ। ਆ ਮਾਈਨਸ ਤਿੰਨ ਆ, ਸੱਜੇ ਹੱਥ ਜਾ ਕੇ ਪਲੱਸ ਹੋ ਜਾਏਗਾ। X plus ਦਾ x ਸੀਗਾ, ਖੱਬੇ ਹੱਥ ਆ ਕੇ ਮਾਈਨਸ x ਹੋ ਗਿਆ। ਦੋ x ਦੇ ਵਿੱਚੋਂ x minus ਕੀਤਾ ਤਾਂ ਆਨਸਰ, ਦੋ x ਦੇ ਵਿੱਚੋਂ x minus ਕੀਤਾ x ਆ ਗਿਆ, ਦੋ ਪਲੱਸ ਤਿੰਨ ਪੰਜ ਆ ਗਿਆ। X ਦੀ ਕੀਮਤ ਆਪਣੇ ਕੋਲੇ ਪੰਜ ਆ ਗਈ। ਹੁਣ ਆਪਾਂ ਇਹਦੇ ਵਿੱਚ ਇਹ ਦੱਸਣਾ ਵੀ ਇਹ ਸਹੀ ਹੈ ਜਾਂ ਗਲਤ। ਆਪਣੇ ਕੋਲੇ ਜੋ ਸਮੀਕਰਨ ਦਿੱਤੀ ਉਹ ਲਿਖੋ, ਜਾਂਚ ਕਰਨੀ ਹੈ। ਜਾਂਚ ਜਾਂਚ ਦੇ ਲਈ ਦੋ ਐਕਸ ਮਾਈਨਸ ਤਿੰਨ ਬਰਾਬਰ x plus ਦੋ। ਇਹਦੀ ਜਾਂਚ ਕਰਨ ਲਈ ਆਪਾਂ ਕੀ ਕਰਾਂਗੇ? ਜੋ x ਦਾ ਮੁੱਲ ਹੈ ਉਹ ਇਸ ਦੇ ਵਿੱਚ ਭਰ ਦੇਣਾ ਹੈ। ਜੇਕਰ ਦੋਨੇ ਸਾਈਡਾਂ ਬਰਾਬਰ ਆ ਗਈਆਂ ਤਾਂ ਉੱਤਰ ਸਹੀ ਹੈ, ਜੇਕਰ ਦੋਨੇ ਸਾਈਡਾਂ ਬਰਾਬਰ ਨਾ ਆਈਆਂ ਤਾਂ ਆਪਣਾ ਉੱਤਰ ਗਲਤ ਹੈ। ਦੇਖੋ, ਦੋ ਐਕਸ, x ਦੀ ਥਾਂ ਤੇ ਪੰਜ ਬਰੈਕਟ ਦੇ ਵਿੱਚ ਲਿਖਤਾ, ਇਹਦਾ ਮਤਲਬ ਹੁੰਦਾ ਦੋ ਗੁਣਾ ਪੰਜ, ਮਾਈਨਸ ਤਿੰਨ, x ਦੀ ਜਗ੍ਹਾ ਪੰਜ ਪਲੱਸ ਦੋ, ਦੋ ਨੂੰ ਪੰਜ ਨਾਲ ਗੁਣਾ ਕੀਤਾ ਦਸ, ਮਾਈਨਸ ਤਿੰਨ, ਪੰਜ ਤੇ ਦੋ ਸੱਤ, ਦਸਾਂ ਚੋਂ ਤਿੰਨ ਗਏ ਸੱਤ, ਬਰਾਬਰ ਸੱਤ। ਦੋਨੇ ਸਾਈਡਾਂ ਬਰਾਬਰ ਹੈ, ਲਿਖ ਦੇਣਾ ਲੈਫਟ ਹੈਂਡ ਸਾਈਡ ਬਰਾਬਰ ਹੈ ਰਾਈਟ ਹੈਂਡ ਸਾਈਡ। ਇਹੀ ਆਪਾਂ ਸਿੱਧ ਕਰਨਾ ਸੀ। ਦੋਨੇ ਸਾਈਡਾਂ ਬਰਾਬਰ ਆ ਗਈਆਂ ਔਰ ਇਸ ਦਾ ਮਤਲਬ ਆਨਸਰ ਸਹੀ ਹੈ। ਦੂਸਰਾ ਸਵਾਲ, ਪੰਜ ਐਕਸ ਮਾਈਨਸ ਛੇ ਬਰਾਬਰ ਦੋ ਐਕਸ ਪਲੱਸ ਨੌ। ਵਿਅੰਜਕ ਵਾਲੀਆਂ ਸੰਖਿਆਵਾਂ ਨੂੰ ਖੱਬੇ ਹੱਥ, ਪੰਜ ਐਕਸ ਮਾਈਨਸ ਦੋ ਐਕਸ ਬਰਾਬਰ ਨੌ। ਆ ਪਲੱਸ ਦਾ ਦੋ ਸੀ, ਦੋ ਐਕਸ ਸੀ, ਖੱਬੇ ਹੱਥ ਆ ਕੇ ਮਾਈਨਸ ਦੋ ਐਕਸ ਹੋ ਗਿਆ। ਮਾਈਨਸ ਛੇ ਹੈ, ਸੱਜੇ ਹੱਥ ਜਾ ਕੇ ਪਲੱਸ ਛੇ ਹੋ ਜਾਏਗਾ। ਜੇਕਰ ਚਿੰਨ੍ਹ ਮਾਈਨਸ ਦਾ ਹੈ ਉਹ ਪਲੱਸ ਹੋ ਜਾਏਗਾ, ਜੇ ਪਲੱਸ ਦਾ ਤਾਂ ਮਾਈਨਸ। ਕਦੋਂ? ਜਦੋਂ ਬਰਾਬਰ ਦੇ ਚਿੰਨ੍ਹ ਨੂੰ ਕ੍ਰੋਸ ਕਰੇਗਾ। ਪੰਜ ਐਕਸ ਦੇ ਵਿੱਚੋਂ ਦੋ ਐਕਸ ਘਟਾ ਦਈਏ, ਕਿੰਨਾ ਰਹਿ ਗਿਆ? ਤਿੰਨ ਐਕਸ ਬਰਾਬਰ ਨੌ ਤੇ ਛੇ ਕਿੰਨੇ ਹੁੰਦੇ ਹੈ? ਪੰਦਰਾਂ। X ਦੇ ਨਾਲ ਤਿੰਨ ਹੈ, ਦੋਨੇ ਪਾਸੇ ਬਟੇ 'ਚ ਤਿੰਨ ਕਰ ਦਿਓ। ਤਿੰਨ ਤੇ ਤਿੰਨ ਕੱਟਿਆ ਗਿਆ, ਤਿੰਨ ਪੰਜ ਪੰਦਰਾਂ, x ਬਰਾਬਰ ਪੰਜ ਆਨਸਰ ਆ ਗਿਆ। ਹੁਣ ਇਸ ਦੀ ਆਪਾਂ ਕੀ ਕਰਨੀ ਹੈ? ਜਾਂਚ। ਜਾਂਚ ਕਰੋ, ਕੀ ਹੈ? ਪੰਜ ਐਕਸ ਮਾਈਨਸ ਛੇ ਬਰਾਬਰ ਦੋ ਐਕਸ ਪਲੱਸ ਨੌ। ਇਹਨਾਂ ਦੇ ਵਿੱਚ x ਦਾ ਮੁੱਲ ਭਰੋ। X ਦਾ ਮੁੱਲ ਕਿੰਨਾ ਆਉਂਦਾ ਹੈ, ਚੈੱਕ ਕਰਦੇ ਹਾਂ।
ਪੰਜ x ਦੀ ਜਗ੍ਹਾ ਪੰਜ ਭਰ ਦੇਣਾ ਹੈ, ਮਾਈਨਸ ਛੇ, ਦੋ ਗੁਣਾ ਪੰਜ ਪਲੱਸ ਨੌ। ਪੰਜ ਨੂੰ ਪੰਜ ਨਾਲ ਗੁਣਾ ਕੀਤਾ ਪੱਚੀ, ਮਾਈਨਸ ਛੇ, ਦੋ ਪੰਜ ਦਸ ਪਲੱਸ ਨੌ, ਪੱਚੀਆਂ ਚੋਂ ਛੇ ਗਏ ਉੱਨੀ, ਦਸ ਚ ਨੌ ਜੋੜੇ ਉੱਨੀ। ਦੋਨੇ ਸਾਈਡਾਂ ਬਰਾਬਰ ਹੈ, ਲੈਫਟ ਹੈਂਡ ਸਾਈਡ ਬਰਾਬਰ ਹੈ ਰਾਈਟ ਹੈਂਡ ਸਾਈਡ, ਦੋਨੇ ਸਾਈਡਾਂ ਬਰਾਬਰ ਆ ਗਈਆਂ। ਇਸ ਦਾ ਮਤਲਬ ਆਪਣਾ ਆਨਸਰ ਬਿਲਕੁਲ ਸਹੀ ਹੈ। ਤੀਜਾ ਸਵਾਲ, ਪੰਜ ਏ ਮਾਈਨਸ ਤਿੰਨ ਬਰਾਬਰ ਤਿੰਨ ਏ ਮਾਈਨਸ ਪੰਜ। ਵਿਅੰਜਕ ਖੱਬੇ ਹੱਥ ਆਪਾਂ ਲਿਖਾਂਗੇ ਪੰਜ ਏ ਮਾਈਨਸ ਤਿੰਨ ਏ, ਪਲੱਸ ਦਾ ਤਿੰਨ ਏ ਹੈ, ਖੱਬੇ ਹੱਥ ਚਿੰਨ੍ਹ ਹੁੰਦਾ ਹੈ, ਤਿੰਨ ਏ ਦੇ ਖੱਬੇ ਹੱਥ ਕੋਈ ਚਿੰਨ੍ਹ ਨਹੀਂ, ਇਹਦਾ ਮਤਲਬ ਪਲੱਸ ਦਾ ਖੱਬੇ ਹੱਥ ਆ ਕੇ ਮਾਈਨਸ ਹੋ ਗਿਆ। ਮਾਈਨਸ ਦਾ ਪੰਜ, ਇੱਧਰ ਮਾਈਨਸ ਤਿੰਨ ਆ, ਸੱਜੇ ਹੱਥ ਜਾ ਕੇ ਪਲੱਸ ਤਿੰਨ ਹੋ ਗਏ। ਪੰਜ ਦੇ ਵਿੱਚੋਂ ਤਿੰਨ ਘਟਾ ਦਈਏ ਦੋ ਏ ਹੋ ਗਿਆ, ਕਿਉਂਕਿ ਪੰਜ ਏ ਪਲੱਸ ਦਾ ਹੈ, ਤਿੰਨ ਏ ਮਾਈਨਸ ਦਾ ਹੈ, ਇੱਕ ਪਲੱਸ ਦਾ ਇੱਕ ਮਾਈਨਸ ਦਾ, ਇਹਦਾ ਮਤਲਬ ਮਾਈਨਸ ਹੋਏਗਾ। ਪੰਜਾਂ ਚੋਂ ਤਿੰਨ ਘਟਾ ਦਈਏ ਦੋ ਆ ਜਾਂਦੇ ਹੈ। ਮਾਈਨਸ ਦੇ ਪੰਜ ਪਲੱਸ ਦੇ ਤਿੰਨ, ਮਾਈਨਸ ਦੇ ਵੱਧ ਹੈ, ਕਿੰਨੇ ਵੱਧ ਹੈ? ਦੋ, ਤਾਂ ਲਿਖ ਦਿਓ ਮਾਈਨਸ ਦੋ, ਬਟੇ ਦੇ ਵਿੱਚ ਦੋ ਕਰ ਦਿਓ, ਕਿਉਂਕਿ a ਦੇ ਨਾਲ ਦੋ ਹੈ, ਦੋ ਤੇ ਦੋ ਕੱਟਿਆ ਗਿਆ, ਦੋ ਏਕਮ ਦੋ, ਤਾਂ a ਦੀ ਕੀਮਤ ਆਪਾਂ ਮਾਈਨਸ ਇੱਕ ਕੱਢ ਲਈ, ਇਹ ਆਨਸਰ ਆ ਗਿਆ। ਹੁਣ ਆਪਾਂ ਇਸ ਦੀ ਜਾਂਚ ਕਰਾਂਗੇ। ਜਾਂਚ ਕਰਨ ਲਈ a ਦਾ ਮੁੱਲ ਇਹਨਾਂ ਦੇ ਵਿੱਚ ਭਰੋ, ਲੀਨੀਅਰ ਸੰਖਿਆ ਦੇ ਵਿੱਚ ਲਿਖੋ। A ਪੰਜ ਏ ਮਾਈਨਸ ਤਿੰਨ ਬਰਾਬਰ ਤਿੰਨ ਏ ਮਾਈਨਸ ਪੰਜ, a ਦੀ ਕੀਮਤ ਮਾਈਨਸ ਇੱਕ, ਮਾਈਨਸ ਤਿੰਨ, ਤਿੰਨ a, a minus ਇੱਕ ਹੈ ਮਾਈਨਸ ਪੰਜ, ਪੰਜ ਨੂੰ ਇੱਕ ਨਾਲ ਗੁਣਾ ਕੀਤਾ ਮਾਈਨਸ ਪੰਜ, ਮਾਈਨਸ ਤਿੰਨ, ਤਿੰਨ ਏਕਮ ਤਿੰਨ, ਨਾਲ ਚਿੰਨ੍ਹ ਮਾਈਨਸ ਦਾ ਮਾਈਨਸ ਪੰਜ, ਮਾਈਨਸ ਦੇ ਪੰਜ ਮਾਈਨਸ ਦੇ ਤਿੰਨ ਮਾਈਨਸ ਦੇ ਅੱਠ ਬਰਾਬਰ ਮਾਈਨਸ ਦੇ ਤਿੰਨ ਮਾਈਨਸ ਦੇ ਪੰਜ ਮਾਈਨਸ ਦੇ ਅੱਠ, ਦੋਨੇ ਸਾਈਡਾਂ ਬਰਾਬਰ ਹੈ, ਲੈਫਟ ਹੈਂਡ ਸਾਈਡ ਬਰਾਬਰ ਰਾਈਟ ਹੈਂਡ ਸਾਈਡ। ਜੇਕਰ ਦੋਨੇ ਸਾਈਡਾਂ ਬਰਾਬਰ ਹੈ ਤਾਂ ਆਪਣਾ ਆਨਸਰ ਬਿਲਕੁਲ ਸਹੀ ਹੈ। ਚੌਥਾ ਸਵਾਲ, ਪੰਜ ਐਕਸ ਪਲੱਸ ਨੌ ਬਰਾਬਰ ਪੰਜ ਪਲੱਸ ਤਿੰਨ ਐਕਸ। ਹੁਣ ਵਿਅੰਜਕ ਖੱਬੇ ਹੱਥ ਜਿਵੇਂ ਆਪਾਂ ਪਹਿਲਾਂ ਕਰ ਰਹੇ ਹਾਂ, ਪੰਜ ਐਕਸ ਮਾਈਨਸ ਤਿੰਨ ਐਕਸ, ਕਿਉਂਕਿ ਇੱਧਰ ਪਲੱਸ ਦਾ ਤਿੰਨ ਐਕਸ ਹੈ, ਖੱਬੇ ਹੱਥ ਆ ਕੇ ਮਾਈਨਸ ਹੋ ਜਾਏਗਾ, ਪੰਜ ਉਸੇ ਤਰ੍ਹਾਂ ਹੀ ਆ ਪਲੱਸ ਨੌ ਆ, ਸੱਜੇ ਹੱਥ ਜਾ ਕੇ ਮਾਈਨਸ ਨੌ ਹੋ ਜਾਏਗਾ। ਪੰਜਾਂ ਚੋਂ ਤਿੰਨ ਗਈ ਹੈ, ਘਟਾਈਏ ਤਾਂ ਕੀ ਬਚਦਾ ਹੈ? ਦੋ ਐਕਸ ਬਰਾਬਰ ਪੰਜਾਂ ਚੋਂ ਨੌ ਨਹੀਂ ਮਾਈਨਸ ਹੁੰਦੇ, ਪੰਜ ਪਲੱਸ ਦਾ ਹੈ, ਨੌ ਮਾਈਨਸ ਦਾ ਹੈ, ਪੰਜ ਪਲੱਸ ਵਾਲਾ ਹੈ, ਨੌ ਮਾਈਨਸ ਵਾਲਾ ਹੈ, ਤਾਂ ਮਾਈਨਸ ਦੇ ਵੱਧ ਗਏ ਕਿੰਨੇ? ਚਾਰ, ਬਟੇ x ਦੇ ਨਾਲ ਦੋ ਹੈ, ਬਟੇ 'ਚ ਦੋ ਕਰ ਦਿਓ, ਦੋ ਤੇ ਦੋ ਕੱਟਿਆ ਗਿਆ, ਦੋ ਦੂਣੀ ਚਾਰ, x ਬਰਾਬਰ ਮਾਈਨਸ ਦੋ। ਜਾਂਚ ਕਰੋ। ਜਾਂਚ ਕਰਨ ਤੇ ਪੰਜ ਐਕਸ ਪਲੱਸ ਨੌ ਬਰਾਬਰ ਪੰਜ ਪਲੱਸ ਤਿੰਨ ਐਕਸ, ਪੰਜ ਦੇ ਵਿੱਚੋਂ ਮਾਈਨਸ ਦੋ ਐਕਸ, x ਦੀ ਜਗ੍ਹਾ ਮਾਈਨਸ ਦੋ ਪਲੱਸ ਨੌ ਬਰਾਬਰ ਪੰਜ ਪਲੱਸ ਤਿੰਨ, x ਦੀ ਜਗ੍ਹਾ ਮਾਈਨਸ ਦੋ, ਪੰਜ ਨੂੰ ਦੋ ਨਾਲ ਗੁਣਾ ਕੀਤਾ ਦਸ, ਨਾਲ ਚਿੰਨ੍ਹ ਮਾਈਨਸ ਦਾ ਪਲੱਸ ਨੌ ਹੋ ਗਿਆ, ਬਰਾਬਰ ਪੰਜ ਪਲੱਸ ਗੁਣਾ ਮਾਈਨਸ ਮਾਈਨਸ ਹੋ ਗਿਆ। ਇਸ ਪਲੱਸ ਨੂੰ ਇਸ ਮਾਈਨਸ ਨਾਲ ਗੁਣਾ ਕਰਾਂਗੇ ਮਾਈਨਸ ਹੋ ਜਾਏਗਾ। ਤਿੰਨ ਨੂੰ ਦੋ ਨਾਲ ਗੁਣਾ ਕੀਤਾ ਛੇ ਆ ਜਾਏਗਾ। ਮਾਈਨਸ ਦੇ ਦਸ ਪਲੱਸ ਦੇ ਨੌ, ਮਾਈਨਸ ਦਾ ਇੱਕ ਵੱਧ ਗਿਆ। ਪੰਜ ਦੇ ਵਿੱਚੋਂ ਛੇ ਘਟਾਈਏ ਮਾਈਨਸ ਇੱਕ, ਕਿਉਂਕਿ ਛੇ ਵੱਡਾ ਹੈ, ਨਾਲ ਚਿੰਨ੍ਹ ਮਾਈਨਸ ਦਾ ਤਾਂ ਮਾਈਨਸ ਇੱਕ ਆ ਜਾਏਗਾ। ਦੋਨੇ ਸਾਈਡਾਂ ਬਰਾਬਰ ਹੈ। ਇਸ ਦਾ ਮਤਲਬ ਆਪਾਂ ਜੋ ਆਨਸਰ ਕੱਢਿਆ ਉਹ ਬਿਲਕੁਲ ਓਕੇ ਹੈ, ਸਹੀ ਹੈ। ਪੰਜਵਾਂ ਸਵਾਲ, ਚਾਰ ਵਾਈ ਪਲੱਸ ਤਿੰਨ ਬਰਾਬਰ ਛੇ ਪਲੱਸ ਦੋ ਵਾਈ। ਖੱਬੇ ਹੱਥ ਲਿਓ ਵਿਅੰਜਕ, ਚਾਰ ਵਾਈ ਮਾਈਨਸ ਦੋ ਵਾਈ, ਇੱਥੇ ਪਲੱਸ ਦਾ ਦੋ ਵਾਈ ਹੈ ਕਿਉਂਕਿ ਦੋ ਵਾਈ ਦੇ ਖੱਬੇ ਹੱਥ ਚਿੰਨ੍ਹ ਮਾਈਨਸ ਪਲੱਸ ਦਾ ਹੈ ਤਾਂ ਖੱਬੇ ਹੱਥ ਆ ਕੇ ਮਾਈਨਸ ਹੋ ਜਾਏਗਾ। ਛੇ ਦਾ ਛੇ, ਆ ਪਲੱਸ ਤਿੰਨ ਹੈ, ਸੱਜੇ ਹੱਥ ਜਾ ਕੇ ਮਾਈਨਸ ਤਿੰਨ। ਚਾਰਾਂ ਚੋਂ ਦੋ ਘਟਾ ਦਈਏ ਦੋ ਵਾਈ, ਛੇਆਂ ਚੋਂ ਤਿੰਨ ਘਟਾ ਦਈਏ ਤਿੰਨ, ਬਟੇ ਦੇ ਵਿੱਚ ਦੋ ਕੱਟਿਆ ਗਿਆ, y ਦੀ ਵੈਲਿਊ ਤਿੰਨ ਬਟਾ ਦੋ। ਹੁਣ ਇਸ ਦੀ ਜਾਂਚ ਕਰੋ। ਜਾਂਚ ਕਰਨ ਵਾਸਤੇ ਲਿਖੋ ਚਾਰ ਵਾਈ ਪਲੱਸ ਤਿੰਨ ਬਰਾਬਰ ਛੇ ਪਲੱਸ ਦੋ ਵਾਈ, ਚਾਰ y ਦੀ ਕੀਮਤ ਤਿੰਨ ਬਟਾ ਦੋ ਪਲੱਸ ਤਿੰਨ, ਛੇ ਪਲੱਸ ਦੋ, y ਦੀ ਕੀਮਤ ਤਿੰਨ ਬਟਾ ਦੋ, ਦੋ ਤੇ ਦੋ ਕੱਟੇ ਗਏ, ਦੋ ਦੂਣੀ ਚਾਰ, ਹੱਲ ਕਰੋ, ਦੋ ਤੀਆ ਛੇ ਪਲੱਸ ਨੌ, ਨੌ ਨਹੀਂ ਛੇ ਪਲੱਸ ਤਿੰਨ, ਛੇ ਪਲੱਸ ਤਿੰਨ, ਛੇ ਤੇ ਤਿੰਨ ਕਿੰਨਾ ਹੁੰਦਾ ਹੈ ਨੌ ਬਰਾਬਰ ਨੌ। ਲੈਫਟ ਹੈਂਡ ਸਾਈਡ ਬਰਾਬਰ ਹੈ ਰਾਈਟ ਹੈਂਡ ਸਾਈਡ।